ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਵਿਦਿਆਰਥੀਆਂ ਨੂੰ ਲੁਧਿਆਣਾ ਸ਼ਹਿਰ ਵਿਖੇ ਇੰਡਸਟਰੀਅਲ ਏਰੀਏ ਵਿਖੇ ਇਕਾਈ ਟੂਰ ਤੇ ਲੈ ਕੇ ਜਾਇਆ ਗਿਆ। ਪ੍ਰਿੰਸੀਪਲ ਸਰਦਾਰ ਸਤਿੰਦਰਪਾਲ ਸਿੰਘ ਜੀ ਨੇ ਹਰੀ ਝੰਡੀ ਦੇ ਕੇ ਬੱਸ ਨੂੰ ਰਵਾਨਾ ਕੀਤਾ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਸਕੂਲ ਵਿੱਚ Bureau of Indian Standard B I S club ਹੈ, ਜਿਸ ਦੇ ਇੰਚਾਰਜ ਲੈਕਚਰਾਰ ਕੈਮਿਸਟਰੀ ਮੈਡਮ ਨੀਲਮ ਜੱਸਲ ਹੈ, ਜਿਨ੍ਹਾਂ ਦੀ ਅਗਵਾਈ ਹੇਠ ਸਕੂਲ ਦੇ ਵਿਦਿਆਰਥੀਆਂ ਨੂੰ ਲੁਧਿਆਣਾ ਵਿਖੇ ਲੈ ਕੇ ਜਾਇਆ ਗਿਆ। ਉਹਨਾਂ ਦੇ ਨਾਲ ਕੰਪਿਊਟਰ ਫੈਕਲਟੀ ਮੈਡਮ ਸਵਿਤਾ ਵੀ ਹਨ। ਇਸ ਸਕੂਲ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ ਅਤੇ ਪੜ੍ਹਾਈ ਨਾਲ ਸੰਬੰਧਿਤ ਹੋਰ ਵੀ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਹਨ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦਾ ਦੀ ਕਲੱਬ ਜਿਹੜੀ ਜੋ ਹੈ ਕਿ ਬੀ I S club ਬਣਾਈ ਹੋਈ ਹੈ Business Bureau of Indian Standard ਵੱਲੋਂ, ਉਸ ਦੇ ਵੱਲੋਂ ਅੱਜ ਇੱਕ ਜਿਹੜਾ ਹੈ ਇੱਕ ਟੂਰ ਦਾ ਪ੍ਰਬੰਧ ਕੀਤਾ ਗਿਆ, ਜੋ ਕਿ ਇੱਥੋਂ ਗੁਰਾਇਆਂ ਤੋਂ ਜਾ ਕੇ Institute of Hand Tool and Auto Parts Ludhiana focal point ਦੇ ਵਿੱਚ ਇਹ ਸਥਿਤ ਵਾ, ਉੱਥੇ ਇਹ ਜਿਹੜਾ ਟੂਰ ਗਿਆ। ਇਹ ਅੱਜ ਜਿਹੜਾ ਵਿਦਿਆਰਥੀਆਂ ਨੂੰ ਅਸੀਂ ਇੰਡਸਟਰੀ ਬਾਰੇ ਤੇ ਇੰਡੀਅਨ ਸਟੈਂਡਰਡ ਬਾਰੇ ਉੱਥੇ ਜਿਹੜਾ ਹੈ ਇਹਨਾਂ ਨੂੰ ਦੱਸਿਆ ਜਾਊਗਾ, ਇੱਕ ਸੈਮੀਨਾਰ ਵੀ ਲਊਗਾ ਤੇ ਬੱਚਿਆਂ ਨੂੰ ਜਿਹੜੇ ਆ ਇੰਸਟੀਚਿਊਟ ਬਾਰੇ ਵੀ ਪਤਾ ਲੱਗੂਗਾ। ਮੈਨੂੰ ਆਸ ਹੈ ਕਿ ਵਿਦਿਆਰਥੀ ਇਸ ਜਿਹੜਾ ਟੂਰ ਦਾ ਜਾਂ ਇਹ ਇਸ ਕਲੱਬ ਦਾ ਇਹ ਲਾਹਾ ਲੈਣਗੇ।